ਅਕਾਲ ਅਕੈਡਮੀ ਤੋਂ ਲੈ ਕੇ ਅਕਾਲ ਅਕੈਡਮੀ ਵਾਲੇ ਪਾਸੇ ਨੂੰ ਨਿਕਾਸ ਹੈ ਜੀ, ਉੱਥੇ ਕਿਤੇ ਨਹੀਂ ਬੰਦ ਹੁੰਦਾ ਜੀ। ਸਿਰਫ ਤੇ ਸਿਰਫ ਤਿੰਨ ਚਾਰ ਗਲੀਆਂ ਤਾਂ ਕਿ ਇੰਨੇ ਹੀ ਬੰਦ ਕਿਉਂ ਹੁੰਦਾ ਜੀ?
ਦਿਨ ਹੋ ਗਏ ਆ, ਲਗਾਤਾਰ ਹੀ ਤਿੰਨ ਗਲੀਆਂ ਭਰੀਆਂ ਹੋਈਆਂ ਐ।
ਇਸ ਏਰੀਏ ਨੂੰ ਜਿਹੜਾ ਮੰਗੇ ਦੇ ਪੰਪ ਤੇ ਕਰ ਜਾਂਦਾ ਜੀ ਏਰੀਆ, ਇਸ ਦੀ ਸਫਾਈ ਨਹੀਂ ਕਰਵਾਈ ਗਈ ਜੀ।
ਆ ਗੁੜੀਆ ਦੇ ਜਿਹੜੀ ਸੱਟ ਲੱਗੀ ਹੈ, ਇਹ ਕਿਸ ਕਾਰਨ ਲੱਗੀ ਹੈ?
ਇਹ ਇਸੇ ਦੇ ਕਾਰਨ ਲੱਗੀ। ਇਹ ਸਕੂਲ ਜਾ ਰਹੇ ਸੀ ਜੀ, ਸਕੂਲ ਜਾ ਰਹੇ ਸੀ, ਤਿਲਕ ਕੇ ਡਿੱਗ ਗਈ ਜੀ।
ਸਾਰਾ ਗਲੀਆਂ ਜਿਹੜੀਆਂ ਨੀਵੀਆਂ, ਸੀਵਰ ਬਹਿ ਚੁੱਕਿਆ, ਇਹ ਸੰਨ ਬਾਨਵੇਂ ਦਾ ਸੀਵਰ ਪਿਆ ਹੈ।
ਸਫਾਈ ਹੋਈ ਨਹੀਂ ਜੀ, ਇੱਕ ਦੋ ਸਾਲ ਹੋ ਗਏ ਸਫਾਈ ਹੋਈ ਨਹੀਂ ਜੀ, ਦੋ ਸਾਲ ਤੋਂ ਬਾਅਦ।
ਵੋਟਾਂ ਲੈ ਕੇ ਆਪਾਂ ਮਠੋਰ ਕੇ ਵੋਟਾਂ ਤੇ ਘਰੇ ਬਹਿਣਾ ਤੇ ਕਿਸੇ ਦੀ ਸਾਰ ਨਹੀਂ ਲੈਣੀ, ਤੇ ਫਿਰ ਇਹੋ ਜਿਹੇ ਮੈਂਬਰ ਬਣਨ ਦਾ ਕੀ ਫਾਇਦਾ?
ਦੂਰੀ ਤੇ ਜਿਹੜਾ ਗੁਰਦੁਆਰਾ ਸਾਹਿਬ ਦਾ ਗੇਟ ਹੈ, ਧਾਰਮਿਕ
ਵਾਰੀ ਦ- ਦੋ ਵਾਰੀ ਐਮਸੀ ਬਣੀ ਆ ਸਾਡੀ ਮੈਡਮ ਪਤੰਗਾ, ਕਦੇ ਨਹੀਂ ਉਹਨੇ ਵੇਖਿਆ। ਵੋਟਾਂ ਲੈ ਕੇ ਉਹ ਅੰਦਰ ਵੜ ਜਾਂਦੀ ਆ, ਕਿਸੇ ਦੀ ਉਹ ਗੱਲ ਨਹੀਂ ਸੁਣਦੀ।
ਦਾ ਬਜਟ ਆ ਭਾਵੇਂ ਕਮੇਟੀ ਦਾ, ਪਰ ਇੱਕ ਰੁਪਿਆ ਜਿਹੜਾ ਖਰਚ ਨਹੀਂ ਹੋ ਰਿਹਾ ਨਾ।
ਏਰੀਆ ਤੋਂ ਬਚੋ ਜੀ, ਬਚਾਓ ਕਰਦੇ ਆ, ਦਵਾਈਆਂ ਛਿੜਕਦੇ ਆ। ਆ ਸਾਡਾ ਮੌਕੇ ਤੇ ਕਿ ਹਾਲਤ ਵੇਖਣ ਵੀ ਕੀ ਹੈਗਾ।
ਦਰਸ਼ਨ ਕਰਨ ਆਉਂਦੀਆਂ ਤਾਂ ਐਸ ਸੀਵਰੇਜ ਦੇ ਗੰਦੇ ਪਾਣੀ ਦੇ ਵਿੱਚੋਂ ਜਿਹੜਾ ਲੰਘ ਕੇ ਜਾਣਾ ਪੈਂਦਾ।
ਨਹੀਂ ਮੌਕਾ ਵੇਖਦਾ ਆ ਕੇ, ਐਸਡੀਓ ਨੂੰ ਬੁਲਾਉਣੇ, ਐਸਡੀਓ ਨਹੀਂ ਵੇਂਦਾ ਜੀ ਆ ਕੇ, ਐਕਸੀਅਨ ਨੂੰ ਬੁਲਾਉਣੇ, ਐਕਸੀਅਨ ਵੀ ਨਹੀਂ ਆਉਂਦਾ ਜੀ ਕੋਈ ਮੌਕੇ ਤੇ।
ਜਦੋਂ ਮਰਾੜ ਸਾਹਿਬ ਐਮਐਲਏ ਸੀਗੇ, ਉਸ ਤੋਂ ਬਾਅਦ ਇਹ ਤਿੰਨ ਚਾਰ ਗਲੀਆਂ ਦੇ ਸੀਵਰ ਨੂੰ ਕਿਸੇ ਨੇ ਨਹੀਂ ਹਿਲਾਇਆ। ਤਿੰਨ
ਗੱਲ ਦੋਸਤੋ, ਸੱਤ ਨੰਬਰ ਨਾਕੇ ਦੇ ਕੋਲ ਮੌਜੂਦ ਆ ਸ਼੍ਰੀ MUKTSAR SAHIB ਦੇ ਵਿੱਚ। ਇਤਿਹਾਸਿਕ ਸ਼ਹਿਰ ਸ਼੍ਰੀ MUKTSAR SAHIB ਹੈ ਤੇ ਨਾ- ਜਿਹੜਾ ਗੇਟ ਹੈ ਗੁਰਦੁਆਰਾ ਸਾਹਿਬ ਦਾ, ਤੁਹਾਨੂੰ ਤਸਵੀਰਾਂ ਦੇ ਵਿੱਚ ਵਿਖਾ ਦਿੰਦੇ ਆ। ਇੱਥੋਂ ਸੌ ਮੀਟਰ ਦੀ ਦੂਰੀ ਤੇ ਜਿਹੜਾ ਗੁਰਦੁਆਰਾ ਸਾਹਿਬ ਦਾ ਗੇਟ ਹੈ, ਧਾਰਮਿਕ ਸਥਾਨ ਹੈ, ਧਾਰਮਿਕ ਸ਼ਹਿਰ ਹੈ, ਤੁਸੀਂ ਦੇਖ ਸਕਦੇ ਹੋ ਧਾਰਮਿਕ ਸਥਾਨ ਦੇ ਕੋਲ ਇੱਥੇ ਅ, ਉੱਚੇ ਵਿਹੜੇ ਦੀਆਂ ਇਹ ਤਸਵੀਰਾਂ ਸ਼੍ਰੀ MUKTSAR SAHIB ਦੀਆਂ, ਜਿੱਥੇ ਸੀਵਰੇਜ ਸਿਸਟਮ ਦਾ ਜਿਹੜਾ ਬੁਰਾ ਹਾਲ ਹੈ, ਕਲੈਪਸ ਹੋਇਆ ਪਿਆ ਸੀ- ਸੀਵਰੇਜ ਸਿਸਟਮ। ਜਿਹੜੇ ਇੱਥੋਂ ਦੇ ਲੋਕ ਹੈ, ਕੰਪਲੇਂਟਾਂ ਪਾ ਪਾ ਦੁਖੀ ਹੋ ਗਏ, ਲੇਕਿਨ ਕੋਈ ਜਿਹੜਾ ਹੱਲ ਨਹੀਂ ਕੱਢਿਆ ਗਿਆ। ਤੇ ਤਸਵੀਰਾਂ ਇਸ ਸਮੇਂ ਤੁਹਾਨੂੰ ਇੱਕ ਗਲੀ ਦੀਆਂ ਦਿਖਾ ਦਿੰਦੇ ਆ, ਜਿੱਥੇ ਸੀਵਰੇਜ ਦਾ ਪਾਣੀ ਫੁੱਲ ਭਰਿਆ ਹੋਇਆ ਹੈ ਤੇ ਲਗਭਗ ਰੋਜ਼ਾਨਾ ਦਾ ਇਹ ਹਾਲ ਹੈ ਜਿਹੜਾ ਸੀਵਰੇਜ ਦਾ। ਤਸਵੀਰਾਂ ਇਸ ਸਮੇਂ ਤੁਸੀਂ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਦਾ ਜਿਹੜਾ ਗੇਟ ਹੈ, ਇੱਥੋਂ ਸਿਰਫ ਸੌ ਮੀਟਰ ਦੀ ਦੂਰੀ ਤੇ ਹੈ। ਜਿਹੜੀਆਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਤਾਂ ਇਸ ਸੀਵਰੇਜ ਦੇ ਗੰਦੇ ਪਾਣੀ ਦੇ ਵਿੱਚੋਂ ਜਿਹੜਾ ਲੰਘ ਕੇ ਜਾਣਾ ਪੈਂਦਾ। ਥਾਂ ਥਾਂ ਕੂੜੇ ਦੇ ਢੇਰ ਲੱਗੇ ਹੋਏ ਨੇ। ਇਤਿਹਾਸਿਕ ਸ਼ਹਿਰ ਵਿੱਚ ਇਹੋ ਜਿਹਾ ਹਾਲ ਸਫਾਈ ਦਾ ਵੇਖ ਕੇ ਤੇ ਬਹੁਤ ਬੁਰਾ ਹਾਲ ਹੈ। ਤੇ ਅਸੀਂ ਇਸ ਤੇ ਜਿਹੜੇ ਕਮੇਟੀ ਦੇ ਪ੍ਰਧਾਨ ਹੈ, ਜਿਹੜੇ ਪ- ਅ, ਕਮੇਟੀ ਦੇ ਈਓ ਹੈ, ਸਖਤ ਨਿੰਦਿਆ ਕਰਦੇ ਆ। ਉਹਨਾਂ ਨੂੰ ਦੇਖਣਾ ਚਾਹੀਦਾ ਜੋ ਇਹ ਹਾਲ ਸ਼ਹਿਰ ਦਾ ਕਰ ਰੱਖਿਆ। ਕਰੋੜਾਂ ਦਾ ਬਜਟ ਆ ਭਾਵੇਂ ਕਮੇਟੀ ਦਾ, ਪਰ ਇੱਕ ਰੁਪਿਆ ਜਿਹੜਾ ਖਰਚ ਨਹੀਂ ਹੋ ਰਿਹਾ, ਨਾ ਸੀਵਰੇਜ ਸਿਸਟਮ ਦੇ ਉੱਤੇ ਹੋ ਰਿਹਾ ਤੇ ਨਾ ਸਫਾਈ ਦੇ ਉੱਤੇ ਹੋ ਰਿਹਾ। ਤੇ ਤੁਸੀਂ ਇਸ ਸਮੇਂ ਤਸਵੀਰਾਂ ਇੱਕ ਗਲੀ ਦੀਆਂ ਦਿਖਾ ਦਿੰਦੇ ਆ, ਜਿੱਥੇ ਲਗਾਤਾਰ ਇਹ ਪਾਣੀ ਸੀਵਰੇਜ ਦਾ ਖੜਾ ਰਹਿੰਦਾ ਹੈ ਅਤੇ ਜਿਸ ਕਾਰਨ ਬਿਮਾਰੀਆਂ ਤਾਂ ਫੈਲਦੀਆਂ ਫੈਲਦੀਆਂ ਤੇ ਲੋਕ ਜਿਹੜੇ ਡਿੱਗ ਕੇ ਜ਼ਖਮੀ ਵੀ ਹੋ ਜਾਂਦੇ ਨੇ। ਇੱਕ ਜਿਹੜੀ ਲੜਕੀ ਹੈ, ਛੋਟੀ ਜਿਹੀ ਗੁੜੀ ਹੈ, ਉਸ ਉਹ ਡਿੱਗ ਕੇ ਜਿਹੜੀ ਜ਼ਖਮੀ ਹੋ ਗਈ ਤੇ ਉਸ ਦੀ ਜਿਹੜੀ ਬਾਂਹ ਤੇ ਗੰਭੀਰ ਜਿਹੜੀ ਸੱਟ ਲੱਗ ਗਈ। ਇਸ ਦਾ ਜ਼ਿੰਮੇਵਾਰ ਹੋਰ ਕੋਈ ਨਹੀਂ, ਸ਼੍ਰੀ MUKTSAR SAHIB ਦਾ ਪ੍ਰਸ਼ਾਸਨ ਹੈ, ਸਿਵਲ ਪ੍ਰਸ਼ਾਸਨ ਹੈ, ਜਿਨ੍ਹਾਂ ਕੋਲ ਕਰੋੜਾਂ ਦਾ ਬਜਟ ਹੋਣ ਦੇ ਬਾਵਜੂਦ ਵੀ ਤੁਸੀਂ ਦੇਖ ਸਕਦੇ ਹੋ ਹਾਲ ਜਿਹੜਾ ਗਲੀ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਪਾਣੀ ਜਿਹੜਾ ਖੜਾ ਰਹਿੰਦਾ ਹੈ ਤੇ ਲੋਕ ਜਿਹੜੇ ਪਰੇਸ਼ਾਨ ਨੇ। ਗੱਲ ਵੀ ਕਰ ਲੈਂਦੇ ਹਾਂ ਲੋਕਾਂ ਨਾਲ ਵੀ ਕੀ ਕਹਿਣਾ ਉਹਨਾਂ ਦਾ ਇਸ ਸਮੱਸਿਆ ਦੇ ਬਾਰੇ ਤੇ ਕਿੰਨੀਆਂ ਕੁ ਕੰਪਲੇਂਟਾਂ ਜਿਹੜੀਆਂ ਕਮੇਟੀ ਨੂੰ ਜਾਂ ਸੀਵਰੇਜ ਸਿਸਟਮ ਦੇ ਡਿਪਾਰਟਮੈਂਟ ਨੂੰ ਦੇ ਚੁੱਕੇ ਆ। ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਆਪਣਾ ਤੇ ਆਪਾਂ ਇਸ ਟਾਈਮ ਕਿੱਥੇ ਖੜੇ ਹੋਏ ਆ?
ਬਲਦੇਵ ਸਿੰਘ ਬੋਲਦੇ ਹਾਂ ਜੀ।
ਇਸ ਟਾਈਮ ਆਪਾਂ ਕਿੱਥੇ ਖੜੇ ਹੋਏ ਆ?
ਨਗਰ ਅਸੀਂ ਜੀ ਭਾਈ ਮਸਤਾਨ ਸਿੰਘ ਨਗਰ, ਨਾਕਾ ਨੰਬਰ ਛੇ ਦੇ ਨਜ਼ਦੀਕ ਵਸਨੀਕੀ ਅਸੀਂ ਜੀ।
ਤੇ ਗੁਰਦੁਆਰਾ ਸਾਹਿਬ ਇੱਥੋਂ ਕਿੰਨੀ ਕਿੰਨੀ ਕੁ ਦੂਰ ਹੈ?
ਦਰਬਾਰ ਦਰਬਾਰ ਸਾਹਿਬ ਤੋਂ ਜੀ ਇੱਕ ਕਿਲੋ ਪੰਜ ਸੱਤ ਮਿੰਟਾਂ ਦਾ ਰਸਤਾ ਵੀ ਹੈ ਨਹੀਂ ਜੀ ਦਰਬਾਰ ਸਾਹਿਬ ਦਾ।
ਸੌ ਕੁ ਮੀਟਰ ਦੀ ਦੂਰੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ
ਇਸ ਅਸੀਂ ਐਕਸੀਅਨ ਸਾਹਿਬ ਨੂੰ ਵੀ।
ਇੱਥੇ ਜਿਹੜੀ ਸਮੱਸਿਆ ਕੀ ਬਣੀ ਹੋਈ ਹੈ?
ਇਹ ਸੀਵਰੇਜ ਦੀ ਬਲੋਕਿੰਗ ਹੈ ਜੀ। ਅਕਾਲ ਅਕੈਡਮੀ ਤੋਂ ਲੈ ਕੇ ਅਕਾਲ ਅਕੈਡਮੀ ਵਾਲੇ ਪਾਸੇ ਨੂੰ ਨਿਕਾਸ ਹੈ ਜੀ, ਉੱਥੇ ਕਿਤੇ ਨਹੀਂ ਬੰਦ ਹੁੰਦਾ ਜੀ। ਸਿਰਫ ਤੇ ਸਿਰਫ ਤਿੰਨ ਚਾਰ ਗਲੀਆਂ ਤਾਂ ਕਿ ਇੰਨਾ ਹੀ ਬੰਦ ਕਿਉਂ ਹੁੰਦਾ ਜੀ? ਅਸੀਂ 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 ਇਹਨਾਂ ਕੋਲੋਂ ਕਾਰਨ ਪੁੱਛਦੇ ਹਾਂ, ਸਾਡੇ ਕੋਲ ਮਸ਼ੀਨ ਭੇਜ ਦਿੰਦੇ, ਕਹਿੰਦੇ ਅਸੀਂ ਮਸ਼ੀਨ ਭੇਜਦੇ ਹਾਂ, ਚਲਾ ਦਿੰਦੇ ਹਾਂ।
ਕਿਉਂ ਹੁੰਦਾ? ਤੁਸੀਂ ਕਾਰਨ ਪੁੱਛਿਆ ਕਿਸੇ ਨੂੰ?
ਸਿਰਫ ਕੀ ਕਰਦੇ ਵਾ ਤੋਂ ਸੋਟੀ ਮਾਰਦੇ ਜਾਂ ਕਹਿੰਦੇ ਚੱਲ ਗਈ। ਜੇ ਉਹਨਾਂ ਨੂੰ ਕਹੀਏ ਵੀ ਗਲੀਆਂ ਵੀ ਚਲਾ ਜਾਓ ਭਾਈ, ਤੇ ਗਲੀਆਂ ਨਹੀਂ ਚਲਾ ਕੇ, ਸਾਡੇ ਕੋਲ ਕੰਪਲੀਟ ਹੀ ਨਹੀਂ ਹੈ ਜੀ।
ਤੇ
ਹੈ ਅਸੀਂ ਜੇਈ ਨੂੰ ਬੁਲਾਉਂਦੇ ਆ, ਕੋਈ ਇੱਥੇ ਜੇਈ ਨਹੀਂ ਮੌਕਾ ਵੇਖਦਾ ਆ ਕੇ। ਐਸਡੀਓ ਨੂੰ ਬੁਲਾਉਂਦੇ ਆ, ਐਸਡੀਓ ਨਹੀਂ ਵੇਂਦਾ ਜੀ ਆ ਕੇ। ਐਕਸੀਅਨ ਨੂੰ ਬੁਲਾਉਂਦੇ, ਐਕਸੀਅਨ ਵੀ ਨਹੀਂ ਆਉਂਦਾ ਜੀ। ਕੋਈ ਮੌਕੇ ਤੇ ਕੋਈ ਅਧਿਕਾਰੀ ਇਹਨਾਂ ਦਾ।
ਐਮਸੀ ਸਾਹਿਬ ਨੂੰ ਮਿਲੇ ਹੋ ਤੁਸੀਂ?
ਹਾਂਜੀ, ਐਮਸੀ ਸਾਹਿਬ ਸਾਡੇ ਮੌਕੇ ਦੇ ਨਜ਼ਦੀਕ ਆ ਜੀ ਇੱਥੇ ਸਵੇਰ ਸ਼ਾਮ ਨਾਲ।
ਕੌਣ ਐਮਸੀ ਸਾਹਿਬ ਕੌਣ ਹੈ ਇੱਥੋਂ ਦੇ? ਕੌਣ ਹੈ? ਨਾਮ ਦੱਸੋ ਕੌਣ ਹੈ?
ਗੁਰਵਿੰਦਰ ਕੌਰ ਪਤੰਗਾ ਜੀ।
ਤੇ ਉਹ ਆਉਂਦੇ ਆ ਇੱਥੇ ਕੋਈ ਤੁਹਾਡੀ ਸਮੱਸਿਆ ਦਾ ਧਿਆਨ ਦਿੰਦੇ?
ਗੁਰਵਿੰਦਰ ਕੌਰ। ਸਮੱਸਿਆ ਉਹ ਕਹਿੰਦੇ ਜੀ ਅਸੀਂ ਕੰਪਲੇਂਟ ਪਾਈ ਹੋਈ ਆ, ਸਾਡਾ ਕੰਮ ਹੋ ਜਾਊਗਾ, ਪਰ ਕੋਈ ਹੱਲ ਨਹੀਂ ਹੁੰਦਾ ਜੀ।
ਕੰਪਲੇਂਟ ਪਾਈ ਨੂੰ ਕਿੰਨੀ ਦੇਰ ਹੋ ਗਈ ਤੇ ਕਿੰਨੀਆਂ ਕੰਪਲੇਂਟਾਂ ਪਾਈਆਂ?
ਸਾਨੂੰ ਤਾਂ ਘੱਟੋ ਘੱਟ ਸਾਲ ਤੋਂ ਉੱਤੇ ਹੋ ਗਿਆ ਜੀ। ਹਰ ਰੋਜ਼ ਅਸੀਂ ਜਾਂਦੇ ਹਾਂ ਜੀ ਪਬਲਿਕ ਹਾਊਸ, ਪਬਲਿਕ ਹਾਊਸ ਉੱਥੇ ਦਫ਼ਤਰ ਦੇ ਵਿੱਚ ਹਰ ਰੋਜ਼ ਜਾਂਦੇ ਹਾਂ, ਇੱਕ ਬਿਨ ਨਾਗੇ ਜਾਂਦੇ ਹਾਂ ਅਸੀਂ।
ਆ ਵੀਹ ਦਿਨ ਲਗਾਤਾਰ ਹੀ ਹੋ ਗਏ। ਤੇ ਅੱਜ ਤੁਸੀਂ ਧਰਨਾ ਲਾਇਆ ਹੋਇਆ,
ਆਜ ਧਰਨਾ ਲਾਇਆ, ਸਮੱਸਿਆ ਕਰਕੇ ਲਾਇਆ ਵੀ ਸਾਡੇ ਨਿੱਕੇ ਨਿੱਕੇ ਬੱਚੇ ਸਕੂਲ ਜਾਣ ਤੋਂ ਰਾਤ ਨੂੰ ਮੱਛਰ ਨਹੀਂ ਟਿਕਣ ਦਾ ਜੀ। ਇਹ ਤਾਂ ਕਹਿੰਦੇ ਵੀ ਨਾਲੇ ਮਲੇਰੀਆ ਤੋਂ ਬਚੋ ਜੀ, ਬਚਾਓ ਕਰਦੇ ਆ, ਦਵਾਈਆਂ ਛਿੜਕਦੇ ਆ। ਆ ਸਾਡਾ ਮੌਕੇ ਤੇ ਕਿ ਹਾਲਤ ਵੇਖਣ ਵੀ ਕੀ ਹੈਗਾ।
ਤੇ ਇਸ ਤੋਂ ਪਹਿਲਾਂ ਕਦੋਂ ਸਫਾਈ ਹੋਈ ਸੀ ਸੀਵਰੇਜ?
ਇਹ ਸਫਾਈ ਹੋਈ ਨਹੀਂ ਜੀ, ਇੱਕ ਦੋ ਸਾਲ ਹੋ ਗਏ ਸਫਾਈ ਹੋਈ ਨਹੀਂ ਜੀ। ਦੋ ਸਾਲ ਤੋਂ ਬਾਅਦ ਸਫਾਈ ਨਹੀਂ ਹੋਈ ਜੀ ਇਸ ਏਰੀਏ ਦੀ।
ਇਤਿਹਾਸਿਕ ਸ਼ਹਿਰ ਹੈ।
ਛੇ, ਇੱਕ ਮਿੰਟ ਸੁਣੋ ਜੀ, ਆ ਦਰਬਾਰ ਸਾਹਿਬ ਦੀ ਆ ਹੁਣ ਮੇਲਾ ਵੇਲੇ ਉਦੋਂ ਡੀ ਸਾਹਿਬ ਨੇ ਛੇ ਨੰਬਰ ਨਾਕੇ ਤੋਂ ਲੈ ਕੇ ਮੰਡੀ ਤੱਕ ਇਹ ਇਸ ਏਰੀਏ ਦੀ ਸਫਾਈ ਕਰਵਾਤੀ ਜੀ, ਪਰ ਇਸ ਏਰੀਏ ਨੂੰ ਜਿਹੜਾ ਮੰਗੇ ਦੇ ਪੰਪ ਤੇ ਕਰ ਜਾਂਦਾ ਜੀ ਏਰੀਆ, ਇਸ ਦੀ ਸਫਾਈ ਨਹੀਂ ਕਰਵਾਈ ਗਈ ਜੀ।
ਆ ਗੁੜੀਆ ਦੇ ਜਿਹੜੀ ਸੱਟ ਲੱਗੀ ਹੈ, ਇਹ ਕਿਸ ਕਾਰਨ ਲੱਗੀ ਹੈ?
ਇਹ ਇਸੇ ਦੇ ਕਾਰਨ ਲੱਗੀ, ਇਹ ਸਕੂਲ ਜਾ ਰਹੇ ਸੀ ਜੀ, ਸਕੂਲ ਜਾ ਰਹੇ ਸੀ, ਤਿਲਕ ਕੇ ਡਿੱਗ ਗਈ ਜੀ ਪਾਣੀ ਦੇ ਵਿੱਚ। ਜਾਣੀ ਕਿ ਇੱਟ ਜਦੋਂ ਕੋਈ ਰੋੜਾ ਕੋਈ ਧਰਿਆ ਵਾ, ਉਹਦਾ ਕੋਈ ਪਤਾ ਨਹੀਂ ਲੱਗਦਾ ਜੀ। ਉਹਦੇ ਕਾਰਨ ਪਾਣੀ 'ਚ ਡਿੱਗ ਕੇ, ਗੰਦੇ ਪਾਣੀ 'ਚ ਡਿੱਗ ਕੇ ਸਕੂਲ ਜਾਣ ਤੋਂ ਬੱਚੀ ਰਹਿ ਗਈ ਜੀ। ਠੀਕ ਹੈ ਜੀ। ਤੇ ਉਧਰੋਂ ਇਹਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ, ਜਿਹੜੀ ਤਕਲੀਫ ਝੱਲਣੀ ਪੈ ਰਹੀ ਉਹ ਵੱਖਰੀ। ਕੋਈ ਪ੍ਰਸ਼ਾਸਨ ਇੱਥੋਂ ਦੇ ਅਧਿਕਾਰੀ, ਹਰ ਮੌਕੇ ਦੇ ਅਧਿਕਾਰੀ ਕੋਈ ਵੀ ਆ, ਇਸ ਰੋਡ ਦੇ ਉੱਤੋਂ ਦੀ ਹਰ ਇੱਕ ਮਿੰਟ ਬਾਅਦ ਵੱਡੇ ਤੋਂ ਵੱਡਾ ਅਫਸਰ ਲੰਘਦਾ ਜੀ, ਕਿਸੇ ਦਾ ਕੋਈ ਧਿਆਨ ਹੈ ਨਹੀਂ ਸਾਡੇ ਇਸ ਏਰੀਏ ਵੱਲ।
ਮੰਗ ਕੀ ਕਰਦੇ? ਮੰਗ ਕੀ ਕਰਦੇ?
ਮੰਗ ਅਸੀਂ ਇਹ ਕਰਦੇ ਵੀ ਇੱਥੇ ਸੀਵਰੇਜ ਦੀ ਪਲਾਈ ਹੋਣੀ ਚਾਹੀਦੀ ਹੈ, ਨਵੇਂ ਨਵੀਂ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਗਲੀਆਂ ਬਣਨੀਆਂ ਚਾਹੀਦੀਆਂ ਜੀ।
ਤੇ ਜੇ ਨਾ ਉਹਨਾਂ ਨੇ ਇਹ ਕੀਤਾ ਤੇ ਫਿਰ ਤੁਹਾਡੀ ਅਗਲੀ ਕਾਰਵਾਈ?
ਤੇ ਸਾਡਾ ਧਰਨਾ ਇਹ ਤੋਂ ਜ਼ਿਆਦਾ ਹੋਰ ਪ੍ਰਸ਼ਾਸਨ ਵੱਲੋਂ ਸਾਨੂੰ ਬੇਨਤੀ ਆ ਕਿ ਅਸੀਂ ਜ਼ਿਆਦਾ ਸੰਘਰਸ਼ ਕਰਾਂਗੇ ਜੀ ਆਪਦਾ।
ਤੇ ਹੁਣ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਕੋਲ ਪਹੁੰਚਿਆ?
ਕੋਈ ਅਧਿਕਾਰੀ ਕੋਈ ਨਹੀਂ ਆਇਆ ਜੀ ਹਜੇ ਤੱਕ ਸਾਡੇ ਕੋਲ ਜੀ ਇੱਥੇ।
ਤੇ ਮੌਜੂਦ ਹੈ।
ਮੇਰਾ ਨਾਮ ਛਿੰਦਰ ਕੌਰ ਧਾਲੀਵਾਲ, ਵਾਰਡ ਨੰਬਰ ਸੋਲਾਂ। ਜਿਹੜਾ ਕਿ ਵਾਰਡ ਨੰਬਰ ਸੋਲਾਂ ਦੀ ਸਥਿਤੀ ਹੈਗੀ ਹੈ, ਅੱਜ ਲਗਭਗ ਪੰਦਰਾਂ ਦਿਨ ਹੋ ਗਏ ਆ, ਲਗਾਤਾਰ ਹੀ ਤਿੰਨ ਗਲੀਆਂ ਭਰੀਆਂ ਹੋਈਆਂ ਹੈ। ਬੜੀਆਂ ਕੰਪਲੇਂਟਾਂ ਕੀਤੀਆਂ, ਐਕਸੀਅਨ ਸਾਹਿਬ ਕੋਲੇ ਗਏ, ਦਫ਼ਤਰ ਵੀ ਗਏ, ਪਰ ਸੀਵਰ ਮਹਿਕਮੇ ਦੇ ਕਿਸੇ ਅਧਿਕਾਰੀ ਨੇ ਸਾਡੀ ਗੱਲ ਨਹੀਂ ਸੁਣੀ। ਅੱਜ ਮਜਬੂਰਨ ਤੌਰ ਤੇ ਸਾਨੂੰ ਇੱਥੇ ਧਰਨਾ ਲਾ ਕੇ ਬਹਿਣਾ ਪਿਆ। ਓਨਾ ਚਿਰ ਅਸੀਂ ਧਰਨਾ ਜਾਰੀ ਰੱਖਾਂਗੇ ਜਿੰਨਾ ਚਿਰ ਸਾਡਾ ਇਹ ਸੀਵਰ ਦਾ ਹੱਲ ਨਹੀਂ ਹੁੰਦਾ। ਮੇਨ ਨਾਕਾ ਇਹ ਛੇ ਨੰਬਰ ਗੇਟ ਆ ਦਰਬਾਰ ਸਾਹਿਬ। ਜਿਹੜੀਆਂ ਗਲੀਆਂ ਦਾ ਪਾਣੀ ਹੈ ਸਾਰਾ, ਗਲੀਆਂ ਜਿਹੜੀਆਂ ਨੀਵੀਆਂ, ਸੀਵਰ ਵਹਿ ਚੁੱਕਿਆ। ਇਹ ਸੰਨ ਬਾਨਵੇਂ ਦਾ ਸੀਵਰ ਪਿਆ ਹੈ, ਜਦੋਂ ਮਰਾੜ ਸਾਹਿਬ ਐਮਐਲਏ ਸੀਗੇ। ਉਸ ਤੋਂ ਬਾਅਦ ਇਹ ਤਿੰਨ ਚਾਰ ਗਲੀਆਂ ਦੇ ਸੀਵਰ ਨੂੰ ਕਿਸੇ ਨੇ ਨਹੀਂ ਹਿਲਾਇਆ। ਤਿੰਨ ਵਾਰੀ, ਦ- ਦੋ ਵਾਰੀ ਐਮਸੀ ਬਣੀ ਆ ਸਾਡੀ ਮੈਡਮ ਪਤੰਗਾ, ਕਦੇ ਨਹੀਂ ਉਹਨੇ ਵੇਖਿਆ। ਵੋਟਾਂ ਲੈ ਕੇ ਉਹ ਅੰਦਰ ਵੜ ਜਾਂਦੀ ਆ, ਕਿਸੇ ਦੀ ਉਹ ਗੱਲ ਨਹੀਂ ਸੁਣਦੀ। ਕਦੇ ਨਹੀਂ ਉਹਨੇ ਆ ਕੇ ਵੇਖਿਆ ਵੀ ਕਿਹੜੇ ਵਾਰਡ ਦੀ ਸੋਲਾਂ, ਵਾਰਡ ਨੰਬਰ ਸੋਲਾਂ ਦੀ ਗਲੀ ਕਿਹੜੀ ਮੁਸ਼ਕਲ ਚ ਆ ਤੇ ਮੈਂ ਜਾ ਕੇ ਉਹਨਾਂ ਦੀ ਸਾਰ ਲਵਾਂ। ਲੇਕਿਨ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਬਣਾਇਆ, ਉਹ ਕਦੇ ਅੰਦਰ ਬੈਠੀ ਨਹੀਂ ਬਣੀ। ਤੇ ਜੇ ਲੋਕਾਂ ਦੇ ਵੋਟਾਂ ਲੈ ਕੇ ਆਪਾਂ ਮਠੋਰ ਕੇ ਵੋਟਾਂ ਤੇ ਘਰੇ ਬਹਿਣਾ ਤੇ ਕਿਸੇ ਦੀ ਸਾਰ ਨਹੀਂ ਲੈਣੀ, ਤੇ ਫਿਰ ਇਹੋ ਜਿਹੇ ਮੈਂਬਰ ਬਣਨ ਦਾ ਕੀ ਫਾਇਦਾ? ਅੱਜ ਜਿਹੜੀ ਹੈ ਕਿ ਮੈਂ ਤਾਂ ਇਹੀ ਬੇਨਤੀ ਕਰੂੰਗੀ ਅਹ ਮੌਜੂਦਾ ਜਿਹੜੇ ਸਾਡੇ ਐਮਐਲਏ ਕਾਕਾ ਬਰਾੜ ਜੀ, ਉਹਨਾਂ ਨੂੰ ਵੀ ਕਿ ਸਾਡਾ ਜਿਹੜਾ ਮੇਨ ਪ੍ਰੋਬਲਮ ਹੈ, ਮੇਨ ਸਮੱਸਿਆ ਸੀਵਰ ਦੀ ਹੈ। ਇੱਥੇ ਬੜੇ ਬੱਚਿਆਂ ਦੇ ਮੱਛਰਾਂ ਨਾਲ ਬੁਰਾ ਹਾਲ ਹੈ, ਸਕਿਨ ਦੀ ਪ੍ਰੋਬਲਮ ਹੋ ਗਈ ਆ, ਟਿੱਕ ਕੇ ਕੁੜੀ ਦੇ ਇੱਥੇ ਬਾਂਹ ਟੁੱਟ ਗਈ ਆ ਕੱਲ। ਪਰ ਸਾਡਾ ਜਿਹੜਾ ਹੈ ਕਿ ਜ- ਜਲਦੀ ਤੋਂ ਜਲਦੀ ਜਿਹੜੀ ਇਹ ਮੁਸ਼ਕਲ ਦੀ ਜਿਹੜੀ ਹੱਲ ਕੀਤਾ ਜਾਵੇ ਤੇ ਮੇਨ ਜਿਹੜਾ ਸੀਵਰ ਪਾਇਆ ਜਾਵੇ।
ਇਹ ਵਾਰਡ ਨੰਬਰ ਸੋਲਾਂ 'ਚ ਪੂਰੀ ਸ਼ਹਿ- ਅ, ਵਾਰਡ ਦੀ ਸਮੱਸਿਆ ਹੈ ਕਿ ਇਹ ਦੋ ਤਿੰਨ ਗਲੀਆਂ 'ਚ ਸਮੱਸਿਆ?
ਵਾਰਡ ਨੰਬਰ ਗਲੀਆਂ, ਪੂਰੇ ਵਾਰਡ ਦੀ ਸਮੱਸਿਆ ਇਹ। ਅ, ਵਾਰਡ ਅ, ਲੈ ਕੇ ਗੋਨਿਆਣੇ ਰੋਡ ਤੋਂ ਲੈ ਕੇ ਤੇ ਮੰਗੇ ਦੇ ਅ, ਪੰਪ ਤੱਕ।
ਕਿੰਨੀਆਂ ਕੁ ਕੰਪਲੇਂਟਾਂ ਤੁਸੀਂ ਅੱਜ ਤਾਈਂ ਪਾ ਚੁੱਕੇ ਹੋ?
ਬਹੁਤ ਜੀ, ਸਾਡੇ ਤਾਂ ਦਸ ਬੰਦੇ ਕੰਪਲੇਂਟਾਂ ਕਰਨ ਤੇ ਹੀ ਆ ਪੱਕੇ, ਤੇ ਦਸ ਵਾਰੀ ਮੈਂ ਜਾ ਆਈ ਆ। ਸਲਿੱਪ ਮੇਰੇ ਖੜੀ ਤੋਂ ਫੜਾ ਦਿੰਦੇ ਆ ਵੀ ਇਹ ਮਸ਼ੀਨ ਆਉਂਦੀ ਆ, ਅੱਜ ਤੱਕ ਕੋਈ ਆਈ ਨਹੀਂ।
ਤੇ ਕੋਈ ਅਧਿਕਾਰੀ ਹੁਣ ਮੌਕੇ ਤੇ ਪਹੁੰਚਿਆ? ਤੁਸੀਂ ਧਰਨਾ ਲਾਇਆ ਤੇ ਕੋਈ ਉਹਨਾਂ ਨੇ ਕਿਹਾ ਵੀ ਅਸੀਂ ਠੀਕ ਕਰਾ ਦਿਆਂਗੇ?
ਹਜੇ ਤੱਕ ਕੋਈ ਨਹੀਂ ਆਇਆ ਜੀ।
ਕਿਸੇ ਅਧਿਕਾਰੀ ਨੇ ਕੋਈ ਆਸ਼ਵਾਸਨ ਦਿੱਤਾ?
ਹਜੇ ਤੱਕ ਕੁਝ ਨਹੀਂ ਕਿਸੇ ਨੇ ਵੀ ਕਿਹਾ ਸਾਨੂੰ।
ਤੇ ਹਜੇ ਤੇ ਕਮੇਟੀ ਤਾਂ ਕਹਿੰਦੀ ਸਾਡੇ ਕੋਲ ਕਰੋੜਾਂ ਦਾ ਬਜਟ ਹੈ, ਫਿਰ ਉਹ ਕਰੋੜਾਂ ਦਾ ਬਜਟ ਜਾਂਦਾ ਕਿੱਥੇ ਹੈ ਜਦੋਂ ਸ਼ਹਿਰ ਦੇ ਉੱਤੇ ਤਾਂ ਡੱਕਾ ਨਹੀਂ ਲੱਗਦਾ ਫਿਰ?
ਕਮੇਟੀ ਦੀ ਬਜਟ, ਜਿਹੜਾ ਕਮੇਟੀ ਕੋਲੇ ਬਜਟ ਆਇਆ, ਉਹ ਕਿਸੇ ਦੀ ਜੇਬ 'ਚ ਹੀ ਜਾਂਦਾ ਹੋਊਗਾ, ਪਰ ਮ- ਜਿਹੜਾ ਕਿ ਇਹ ਅਮ, ਸੀਵਰ ਦੀ ਜਿਹੜੀ ਪ੍ਰੋਬਲਮ ਆ, ਉਹ ਤਾਂ ਕਿਸੇ ਸ਼ਹਿਰ ਦੇ ਵਿੱਚ ਮੈਂ ਵੇਖੀ ਨਹੀਂ ਹੁੰਦੀ।
ਤੇ ਹੁਣ ਜਿੰਨਾ ਚਿਰ ਠੀਕ ਨਹੀਂ ਹੁੰਦਾ, ਤੁਹਾਡੀ ਰਣਨੀਤੀ ਕੀ ਰਹੂਗੀ, ਅਗਲੀ ਕਾਰਵਾਈ ਕੀ ਰਹੂਗੀ?
ਜਿੰਨਾ ਚਿਰ ਇਹ ਮਸਲੇ ਦਾ ਹੱਲ ਨਹੀਂ ਹੁੰਦਾ, ਅਸੀਂ ਤਾਂ ਇੱਥੇ ਹੀ ਬੈਠੇ ਆ। ਜਦੋਂ ਸਾਡੇ ਸੀਵਰ ਨਵਾਂ ਪਾਉਣ ਦੀ ਸਾਨੂੰ ਕੋਈ ਤਸੱਲੀ ਦੇਣਗੇ, ਚਾਹੇ ਪਾਉਣਗੇ, ਉਦੋਂ ਅਸੀਂ ਉੱਠਾਂਗੇ।
ਹੁਣ ਐਮਸੀ। ਸੋ ਵਾਰਡ ਦੇ ਲੋਕਾਂ ਨਾਲ ਅਸੀਂ ਤੁਹਾਡੀ ਗੱਲ ਕਰਵਾਈ, ਉਹਨਾਂ ਦੀ ਗੱਲ ਸੁਣੀ ਤੇ ਬਹੁਤ ਪਰੇਸ਼ਾਨ ਜਿਹੜੇ ਲੋਕ ਨੇ। ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਇੱਥੇ ਪਹੁੰਚ ਕੇ ਪਹਿਲਾਂ ਤਾਂ ਹਾਲ ਵੇਖਿਆ ਜਾਵੇ ਤੇ ਫਿਰ ਦੇਖਿਆ ਜਾਵੇ ਵੀ ਦਰਬਾਰ ਸਾਹਿਬ ਤੋਂ ਇਸ ਦੀ ਦੂਰੀ ਜਿਹੜੀ ਬਹੁਤ ਥੋੜੀ ਹੈ। ਜਿਹੜੀਆਂ ਸੰਗਤਾਂ ਇੱਥੇ ਆਉਂਦੀਆਂ ਤਾਂ ਉਹਨਾਂ ਨੂੰ ਵੀ ਇਹ ਗੰਦੇ ਪਾਣੀ ਦੇ ਵਿੱਚੋਂ ਦੀ ਜਿਹੜਾ ਲੰਘਣਾ ਪੈਂਦਾ ਤੇ ਜਿਹੜੇ ਇੱਥੇ ਬੱਚੇ ਆ, ਉਹ ਡੇਂਗੂ ਦੀਆਂ ਬਿਮਾਰੀਆਂ ਕਾਰਨ ਪਰੇਸ਼ਾਨ ਹੋ ਰਹੇ ਨੇ, ਮਲੇਰੀਆ ਫੈਲ ਸਕਦਾ ਤੇ ਸਕੂਲ ਜਾਣ ਵਾਲੇ ਬੱਚਿਆਂ ਨੂੰ ਤਾਂ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਪ੍ਰਸ਼ਾਸਨ ਨੂੰ ਬੇਨਤੀ, ਇੱਥੇ ਪਹੁੰਚ ਕੇ ਵੱਧ ਤੋਂ ਵੱਧ ਜਿਹੜੀ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ ਤੇ ਜਿਹੜਾ ਸੀਵਰੇਜ ਸਿਸਟਮ ਆ, ਉਸ ਦਾ ਜਿਹੜਾ ਸੁਧਾਰ ਕੀਤਾ ਜਾਵੇ। ਜਸਪ੍ਰੀਤ ਸਿੰਘ ਦੀ ਇਹ ਰਿਪੋਰਟ, ਧੰਨਵਾਦ।